ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਵੜਿੰਗ, ਜ਼ਿਲ੍ਹਾ ਤੇ ਤਹਿਸੀਲ ਦੋਸਤੋ ਮੁਕਤਸਰ ਸਾਹਿਬ ਪੈ ਜਾਂਦਾ। ਬਾਈ ਜਗਮੀਤ ਕੋਲੇ ਸੱਜਣੋ ਪਹੁੰਚੇ ਆ ਤੇ ਰੋਡ ਦੇ ਉੱਤੇ ਹੀ ਦੋਸਤੋ ਬਾਈ ਦਾ ਘਰ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤਿੰਨ ਨਗ ਵਿਖਾਉਣੇ ਆ, ਦੋ ਦੋਸਤੋ ਵੱਛੀਆਂ ਤੇ ਇੱਕ ਦੋਸਤੋ ਗੱਭਣ ਕ੍ਰੋਸ ਅੰਗ ਦੇ ਵਿੱਚ ਗਾਂ ਵਿਕਾਊ ਆ ਬਾਈ ਕੋਲੇ। ਡਿਟੇਲ ਸਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ?
ਵਧੀਆ ਜੀ ਵਧੀਆ।
ਠੀਕ ਆ। ਨਾਂ ਤੇ ਐਡਰੈਸ ਦੱਸਿਓ ਬਾਈ।
ਮੇਰਾ ਨਾਮ ਜਗਮੀਤ ਸਿੰਘ ਜੀ, ਪਿੰਡ ਵੜਿੰਗ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ।
ਠੀਕ ਆ, ਤੇ ਨੰਬਰ ਵੀ ਬੋਲ ਦੀਂ।
6285910409 ਜੀ।
ਠੀਕ ਆ। ਅੱਜ ਕਿੰਨੇ ਨਗ ਆ ਬਾਈ?
ਤਿੰਨ ਨਗ ਆ ਜੀ, ਦੋ ਵੱਛੀਆਂ ਤੇ ਇੱਕ ਗਾਂ, ਦੂਜਾ ਸੂਆ ਵੈੜ।
ਠੀਕ ਆ। ਇਹ ਦੂਜਾ ਸੂਆ?
ਹਾਂਜੀ ਹਾਂਜੀ।
ਠੀਕ ਆ। ਤੇ ਕੀ ਰਿਕਾਰਡ ਆ ਬਈ ਇਹਦਾ?
ਇਹਨੇ ਪਹਿਲੇ ਸੂਏ ਦਿੱਤਾ 15 ਕਿਲੋ ਦੁੱਧ ਜੀ।
ਠੀਕ ਆ।
ਹਾਂਜੀ, ਕ੍ਰਾਸ ਬਰੀਡ ਤੇ ਗਾਂ ਵਧੀਆ, ਮੁੱਠੀ ਮੁੱਠੀ ਵਾਲਾ ਥਣ ਆ, ਸੀਲ ਠੰਡੀ ਵੈੜ ਆ ਵਧੀਆ, ਜਿਵੇਂ ਮਰਜ਼ੀ ਬਹਿ ਗਏ।
ਠੀਕ ਆ। ਠੀਕ ਆ। ਲਓ ਵੀ ਸੱਜਣੋ, ਸੀਲ ਠੰਡੀ ਦੀ ਗੱਲ ਕਰੀਏ, ਬਾਈਆਂ ਦਾ ਸੀਲ ਠੰਡੀ ਦੋਸਤੋ ਵੇਖ ਸਕਦੇ ਆ।
ਮੁੱਠੀ ਮੁੱਠੀ ਵਾਲਾ ਥਣ ਆ।
ਚੰਗੀ ਦੋਸਤੋ ਸੀਲ ਠੰਡੀ ਆ, ਥਣ ਵੀ ਦੋਸਤੋ ਸੋਹਣਾ।
ਇਹਦੇ 1 ਤਰੀਕ ਨੂੰ ਸਹੀ ਦਿਨ ਪੂਰੇ ਆ ਕਰਮ ਵਾਲੀ ਦੇ।
1 ਤਰੀਕ ਨੂੰ ਦਿਨ ਪੂਰੇ ਆ, ਅੱਜ 27 ਹੋ ਗਈ।
ਤਿਆਰੀ ਹੁਣ ਵੀ ਬਹੁਤ ਸੋਹਣੀ ਆ। ਹਾਂ, ਤਿਆਰੀ ਬਹੁਤ ਸੋਹਣੀ ਆ ਅਜੇ ਵੀ।
ਲਓ ਵੀ ਸੱਜਣੋ, ਅੱਜ 27 ਤਰੀਕ ਆ ਤੇ ਬਾਈਆਂ ਦਾ 1 ਤਰੀਕ ਨੂੰ ਦਿਨ ਪੂਰੇ ਆ। ਕੋਈ ਦੋਸਤੋ 2-4 ਦਿਨ ਅੱਗਾ ਪਿੱਛਾ ਹੁੰਦਾ ਤਾਂ ਹਵਾਨੇ ਦੀ ਤਿਆਰੀ ਦੋਸਤੋ ਵੇਖ ਸਕਦੇ ਆ। ਸੋਹਣੀ ਆ ਦੋਸਤੋ ਹੁਣ ਵੀ, ਤੇ ਬਾਕੀ ਦੋਸਤੋ ਹਵਾਨੇ ਦੇ ਵਿੱਚ ਢਿੱਲ ਹਜੇ ਪਈ ਆ।
ਸੀਲ ਠੰਡੀ ਬਹੁਤ ਆ, ਵਧੀਆ, ਘਰੇ ਦੁੱਧ ਪੀਣ ਨੂੰ ਬਹੁਤ ਚੰਗੀ ਵੈੜ ਆ।
ਠੀਕ ਆ। ਲਓ ਵੀ ਸੱਜਣੋ, ਕ੍ਰੋਸ ਅੰਗ ਦੇ ਵਿੱਚ ਵਹਿੜ ਆ, ਸੋਹਣਾ ਦੋਸਤੋ ਹਵਾਨਾ ਤਿਆਰ ਹੋਇਆ।
ਜਰਸੀ ਕ੍ਰਾਸ ਚ ਆ।
ਤੇ ਬਾਕੀ ਦੋਸਤੋ ਹਜੇ 3-4 ਦਿਨ ਦੋਸਤੋ ਹਜੇ ਇਹਦੇ ਪਏ ਆ ਸੂਣ ਦੇ ਵਿੱਚ। ਚੰਗੇ ਕੱਦ ਕਾਠ ਵਾਲੀ ਸੋਹਣੀ ਵਹਿੜ ਆ ਦੋਸਤੋ, ਵੇਖ ਸਕਦੇ ਆ। ਬਾਈਆਂ ਦਾ ਪਹਿਲੇ ਸੂਏ ਦੋਸਤੋ 15 ਲੀਟਰ ਦੁੱਧ ਪਾਇਆ। ਬਾਕੀ ਦੋਸਤੋ ਅੱਗੇ ਤੋਂ ਪਸ਼ੂ ਆਇਆ ਹੁੰਦਾ, ਜਿਵੇਂ ਮਾਲਕਾਂ ਨੇ ਦੱਸਿਆ ਉਵੇਂ ਬਾਈ ਨੇ ਦੱਸਤਾ।
ਦੁੱਧ ਵਾਲੀ ਵੈੜ ਆ ਬਾਈ, ਬੇਚੈਨ ਹੋ ਕੇ ਜਿਹੜਾ ਮਰਜ਼ੀ ਬੰਦਾ ਲੈ ਜਾਵੇ। ਬਾਕੀ ਵੈੜ ਦਾ ਕੋਈ ਸਾਰੇ ਅੰਗ ਚੰਗੇ ਆ ਵੈੜ ਦੇ, ਜਰਸੀ ਕ੍ਰਾਸ ਚ ਵੈੜ ਆ ਵਧੀਆ।
ਠੀਕ ਆ। ਲਓ ਵੀ ਸੱਜਣੋ, ਤੋਰ ਕੇ ਤੁਹਾਨੂੰ ਵਿਖਾਤੀ, ਥਣਾਂ ਦਾ ਸਾਈਜ਼ ਗਿਆ ਵਿਖਾਤਾ।
ਸੀਲ ਠੰਡੀ ਬਹੁਤ ਹੈ, ਮੇਨ ਗੱਲ ਤਾਂ ਵੈੜ ਬਾਈ ਸੀਲ ਠੰਡੀ ਬਹੁਤ ਆ, ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ ਲੱਗਿਆ ਵਧੀਆ,
ਸਹੀ ਗੱਲ ਆ। ਲਓ ਵੀ ਸੱਜਣੋ, ਵਾਕਈ ਦੋਸਤੋ ਸੀਲ ਠੰਡੀ ਦੀ ਗੱਲ ਕਰੀਏ ਦੋਸਤੋ, ਸੀਲ ਠੰਡੀ ਬਹੁਤ ਆ
ਮੁੱਠੀ ਵਾਲਾ ਗੁਲਾਬੀ ਥਣ ਆ।
ਤੇ ਕ੍ਰੋਸ ਅੰਗ ਦੇ ਵਿੱਚ ਆ ਦੋਸਤੋ। ਮੂੰਹ ਮੱਥਾ ਤੁਹਾਨੂੰ ਵਿਖਾ ਦਿੰਨੇ ਆ, ਦੇਖ ਸਕਦੇ ਆ। ਤੇ ਮੁੱਲ ਕੀ ਕਰਾਂਗੇ ਬਾਈ ਇਹਦਾ?
ਮੁੱਲ ਇਹਦਾ ਜੀ ਜਾਇਜ਼ ਹੀ ਕਰਨਾ ਵਾ 58,000 ਰੁਪਇਆ ਜੀ।
58,000।
ਹਾਂਜੀ, ਐਵੇਂ 70 75 ਮੰਗਣ ਦਾ ਕੋਈ ਫਾਇਦਾ ਨਹੀਂ ਇਹਦਾ।
ਠੀਕ ਹੈ, 58,000 ਰੁਪਏ ਦੋਸਤੋ ਮੁੱਲ ਆ। ਬਾਕੀ ਦੋਸਤੋ ਮੌਕੇ ਤੇ ਮਾਣ ਤਾਨ ਹੋ ਜਾਂਦਾ ਹੁੰਦਾ। ਜਿੰਨੇ ਹੀ ਦੋਸਤੋ ਤੁਹਾਨੂੰ ਜਚੇ ਇੱਥੇ ਆ ਕੇ ਆਪਦਾ ਸੌਦਾ ਕਰ ਲਿਓ। ਇਹ ਨੰਬਰ ਸਕਰੀਨ ਤੇ ਚੱਲੂਗਾ।
ਤੇ ਇਸ ਤੋਂ ਅੱਗੇ ਦੋਸਤੋ ਬਾਈ ਕੋਲੇ ਦੋ ਵੱਛੀਆਂ, ਵੱਛੀਆਂ ਦੀ ਜਾਣਕਾਰੀ ਲੈਨੇ ਆ। ਬਾਈ, ਇਹ ਇੱਕ ਨੰਬਰ ਵੱਛੀ ਦੀ ਜਾਣਕਾਰੀ ਦਿਓ, ਇਹ ਕਿੰਨੇ ਉਮਰ ਹੋ ਗਈ ਬਾਈ ਇਹਦੀ?
ਇਹ ਖੀਰੀ ਹੈ ਜੀ ਦੰਦੋਂ, ਜੇ ਦੰਦ ਵੀ ਪੱਟ ਕੇ ਵਿਖਾ ਦਿੰਨੇ ਆਪਾਂ।
ਠੀਕ ਆ, ਦੰਦੋਂ ਖੀਰੀ ਆ।
ਹਾਂਜੀ ਹਾਂਜੀ।
ਠੀਕ ਆ, ਲਓ ਵੀ ਸੱਜਣੋ, ਦੰਦੋਂ ਖੀਰੀ ਆ। ਉਮਰ ਲਗਭਗ ਕਿੰਨੀ ਕੁ ਹੋਊਗੀ ਬਈ ਅਨੁਮਾਨ?
ਮੰਨ ਲਓ ਜੀ ਖੀਰੀ ਇਹਦੀ 11-12 ਮਹੀਨੇ ਉਮਰ ਹੋਊਗੀ।
11-12 ਮਹੀਨੇ।
ਹਾਂਜੀ ਹਾਂਜੀ।
ਲਓ ਵੀ ਸੱਜਣੋ, ਥਣਾਂ ਦਾ ਸਾਈਜ਼ ਤੁਹਾਨੂੰ ਵਿਖਾ ਦਿੰਨੇ ਆ।
ਕੋਈ ਫੋਰ ਛਾਂਗ ਨਹੀਂ, ਚਾਰ ਹੀ ਛਾਂਗ ਹੈ।
ਚਾਰ ਹੀ ਥਣ ਆ ਦੋਸਤੋ, ਵੇਖ ਸਕਦੇ ਆ, ਕੱਲਾ ਕੱਲਾ ਥਣ ਲੱਗਿਆ ਤੇ ਗੁਲਾਬੀ ਰੰਗ ਚ ਆ ਦੋਸਤੋ।
ਤੇ ਦੰਦ ਵੀ ਪੱਟ ਕੇ ਵਿਖਾ ਦਿੰਨੇ।
ਦੰਦ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ।
ਦੁੱਧ ਦੰਦ ਹੀ ਆ ਜੀ।
ਵੇਖ ਸਕਦੇ ਆ ਬਾਈ, ਦੁੱਧ ਦੰਦ ਆ ਦੋਸਤੋ, ਛੋਟੀ ਉਮਰ ਆ। ਤੇ ਜਿਹੜਾ ਵੀਰ ਦੋਸਤੋ ਸਾਂਭਦਾ, ਸਾਂਭਣ ਵਾਸਤੇ ਲੈਂਦਾ ਤਾਂ ਸੋਹਣੀ ਦੋਸਤੋ ਵਹਿੜ ਤਿਆਰ ਹੋਣ ਵਾਲੀ ਆ।
ਚੰਗੀ ਮਾਂ ਦੇ ਥੱਲੇ ਦੁੱਧ ਹੈ ਇਹਦੇ ਥੱਲੇ, ਹੁਣ ਵੀ ਚੰਗੇ ਦੁੱਧ ਤੇ ਚੱਲੀ ਜਾਂਦੀ ਇਹਦੀ ਮਾਂ।
ਠੀਕ ਆ। ਲਓ ਵੀ ਸੱਜਣੋ, ਬਾਈ ਆਂਹਦਾ ਇਹਦੀ ਮਾਂ ਥੱਲੇ ਵੀ ਚੰਗਾ ਦੁੱਧ ਆ ਜਿੱਥੋਂ ਆਪਾਂ ਲੈ ਕੇ ਆਂਦੀ ਆ। ਬਾਕੀ ਦੋਸਤੋ ਅਨੁਮਾਨ ਆ ਵੀ ਸੋਹਣਾ ਕੱਦ ਕਰਨਾ ਦੋਸਤੋ, ਜਿਹੜੇ ਹਿਸਾਬ ਨੇ ਬਾਈ ਦੱਸਦਾ 12-13 ਮਹੀਨਿਆਂ ਦੀ ਹੋਊਗੀ ਲਗਭਗ। ਚੰਗੀ ਜਾਤ ਵਾਲੀ ਵਹਿੜ ਆ ਦੋਸਤੋ। ਤੇ ਮੁੱਲ ਬਾਈ ਤੋਂ ਇਹਦਾ ਪੁੱਛਦੇ ਆ। ਤੇ ਇਸ ਤੋਂ ਅੱਗੇ ਦੋਸਤੋ ਇੱਕ ਹੋਰ ਆ ਬਾਈ ਕੋਲੇ, ਉਹਦੇ ਬਾਰੇ ਵੀ ਜਾਣਕਾਰੀ ਲਵਾਂਗੇ। ਦੋ ਵਹਿੜਾਂ ਸੀ ਅੱਜ ਬਾਈ ਕੋਲੇ ਤੇ ਇੱਕ ਦੋਸਤੋ ਗੱਭਣ। ਕੀ ਮੁੱਲ ਕਰਾਂਗੇ ਬਾਈ ਇਹਦਾ?
ਇਹ ਕੱਲੀ 25,000 ਦੀ ਵੱਛੀ ਦੇ ਦਾਂਗੇ।
ਕੱਲੀ 25,000 ਦੀ?
ਹਾਂਜੀ।
ਠੀਕ ਆ। ਲਓ ਵੀ ਸੱਜਣੋ, ਇਹ ਕੱਲੀ ਵੱਛੀ 25,000 ਦੀ ਹੈ, ਮਾਣ ਤਾਨ ਤੁਹਾਡਾ ਇੱਥੇ ਆਇਆਂ ਦਾ ਹੋ ਜਾਣਾ। ਇਸ ਤੋਂ ਅੱਗੇ ਬਾਈ 2 ਨੰਬਰ ਦੀ ਜਾਣਕਾਰੀ ਦਿਓ, ਇਹ ਕਿਵੇਂ ਆ ਮੂੰਹ?
ਇਹ ਦੋ ਖੀਰੀ ਦੇ ਦੰਦ ਛੱਡ ਦੇ, ਦੋ ਦੇ ਚੱਕਦੀ ਆ।
ਹਜੇ ਚੱਕਦੀ ਆ ਦੋ।
ਹਾਂਜੀ ਹਾਂਜੀ।
ਠੀਕ ਆ।
ਇਹਦੀ ਉਮਰ ਹੋਊਗੀ ਮੰਨ ਲਓ 1.5 ਕੁ ਸਾਲ ਹੋਊਗੀ ਲਗਭਗ।
ਠੀਕ ਆ। ਇਹ ਦੋਂਦ ਦੇ ਦੋਸਤੋ ਚੱਕਦੀ ਆ, ਸਿੱਟ ਗਈ ਆ। ਅਨੁਮਾਨ ਤੁਸੀਂ ਲਾਉਣਾ।
ਥਣ ਇਹਦੇ ਵੀ ਕੋਈ ਚਾਰ
ਥਣਾਂ ਦਾ ਸਾਈਜ਼ ਦੋਸਤੋ ਇਹਦਾ ਵੀ ਤੁਹਾਨੂੰ ਵਿਖਾ ਦਿੰਨੇ ਆ। ਇਹ ਥੋੜੀ ਦੋਸਤੋ ਕੱਦ 'ਚ ਆਪਾਂ ਉਹਦੇ ਮੁਕਾਬਲੇ ਦੇਖੀਏ ਤਾਂ ਥੋੜਾ ਜਿਹਾ ਕੱਦ ਇਹਦਾ ਦੋਸਤੋ ਘੱਟ ਜ਼ਰੂਰ ਆ, ਪਰ ਜਾਤ ਕੁਆਲਿਟੀ ਇਹਦੀ ਵੀ ਚੰਗੀ ਹੈ ਦੋਸਤੋ। ਹਵਾਨੇ ਜੀ ਦੇਖੋਗੇ ਦੋਸਤੋ, ਦੇਖ ਸਕਦੇ ਆ ਕਾਫੀ ਝੋਲੀ ਆ ਦੋਸਤੋ ਤੇ ਕੱਲਾ ਕੱਲਾ ਹੀ ਥਣ ਆ ਦੋਸਤੋ। ਫੇਸ ਬਿਊਟੀ ਇਹਦੀ ਵੀ ਚੰਗੀ ਆ ਦੋਸਤੋ, ਤੋਰ ਕੇ ਤੁਹਾਨੂੰ ਇਹ ਵੀ ਵਿਖਾ ਦਿੰਨੇ ਆ। ਇਹ ਵੀ ਦੋਸਤੋ ਚੰਗੀ ਜਾਤ ਵਾਲੀ ਵਹਿੜ ਆ, ਦੋਂਦ ਦੇ ਚੱਕਦੀ ਆ ਦੋਸਤੋ। ਲਓ ਵੀ ਸੱਜਣੋ, ਵੈਸੇ ਬਾਈ ਕੋਲੇ ਹੋਰ ਵੀ ਗਾਵਾਂ ਹੈਗੀਆਂ, ਪਰ ਇਹ ਕੱਚੀਆਂ ਆ ਦੋਸਤੋ। ਜਿਹੜੀਆਂ ਤਿਆਰ ਸੀ ਤੇ ਦੋ ਦੋਸਤੋ ਜਿਹੜੀਆਂ ਵਹਿੜਾਂ ਸੀ ਉਹ ਆਪਾਂ ਤੁਹਾਨੂੰ ਵਿਖਾਤੀਆਂ। ਕੁਝ ਦਿਨਾਂ ਤਾਈਂ ਦੋਸਤੋ ਜੇ ਬਾਈ ਕੋਲੇ ਖੜੀਆਂ ਰਹੀਆਂ ਤਾਂ ਆਪਾਂ ਵੀਡੀਓ ਕਵਰ ਜ਼ਰੂਰ ਕਰਾਂਗੇ। ਵੈਸੇ ਦੋਸਤੋ ਬਾਈ ਦਾ ਵਪਾਰ ਦਾ ਕੰਮ ਆ, ਪਸ਼ੂ ਆਇਆ ਤੇ ਗਿਆ, ਕੋਈ ਬਹੁਤਾ ਟਾਈਮ ਵਪਾਰ ਲਾਈਨ 'ਚ ਦੋਸਤੋ ਪਸ਼ੂ ਖਲਦਾ ਨਹੀਂ ਘਰੇ। ਤੇ ਹੋ ਸਕਦਾ ਜੇ ਤਿਆਰੀ ਤੋਂ ਪਹਿਲਾਂ ਪਹਿਲਾਂ ਵਿਕ ਗਈਆਂ ਤਾਂ ਠੀਕ ਆ, ਤੇ ਨਹੀਂ ਤਾਂ ਦੋਸਤੋ ਤਿਆਰੀ ਵੇਲੇ ਆਪਾਂ ਵੀਡੀਓ ਕਵਰ ਕਰਾਂਗੇ। ਤਿੰਨ ਚਾਰ ਨਗ ਬਾਈ ਕੋਲੇ ਹੋਰ ਵੀ ਖੜੇ ਆ। ਇਹਦਾ ਕੀ ਮੁੱਲ ਕਰਾਂਗੇ?
ਇਹ 20,000 ਦੀ ਵੱਛੀ ਦੇ ਦਾਂਗੇ।
ਇਹ 20,000 ਦੀ ਦੇ
ਹਾਂਜੀ, ਜੋੜਾ ਦੇ ਦਾਂਗੇ ਜੀ 43,000 ਰੁਪਏ ਦਾ ਜੋੜਾ।
ਜੋੜਾ 43,000 ਦਾ।
ਹਾਂਜੀ, 2000 ਜੋੜੇ ਚ
ਇਹਦਾ ਬਾਈ ਨੇ ਕੱਲੀ ਦਾ ਮੁੱਲ 20,000 ਕੀਤਾ ਤੇ ਜੋੜਾ 43,000 ਦਾ। ਤੇ ਜਿਹਦੇ ਦੋਸਤੋ ਕੋਈ ਨਗਾਂ ਚੋਂ, ਤਿੰਨਾਂ ਚੋਂ ਕੋਈ ਵੀ ਨਗ ਪਸੰਦ ਹੋਵੇ, ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ।
ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।